ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਰਚਨਾ ਬਹੁਤ ਹੀ ਭਾਵੁਕ ਰਚਨਾ ਹੈ, 84 ਦੇ ਦੰਗਿਆਂ ਨਾਲ ਸੰਬੰਧਿਤ। ਕਿੱਥੇ ਗਇਓ, ਕਿੱਥੇ ਖਤ ਪਾਵਾਂ। ਇਸ ਨੂੰ ਲਿਖਿਆ ਹੈ ਸੁਖ ਜੀ ਨੇ। ਉਮੀਦ ਹੈ ਤੁਹਾਨੂੰ ਇਹ ਰਚਨਾ ਬਹੁਤ ਵਧੀਆ ਲੱਗੇਗੀ। ਇਹ ਕੋਈ ਕਹਾਣੀ ਤਾਂ ਨਹੀਂ ਹੈ, ਪਰ ਹਾਂ, ਬਹੁਤ ਮਾਵਾਂ ਭੈਣਾਂ ਨੇ ਆਪਣੇ ਪਿੰਡੇ ਤੇ ਹੰਢਾਈ ਹੈ। ਜਦ 84 ਦੇ ਦੌਰ ਤੇ ਪਤੀ ਤੇ ਪੁੱਤ ਘਰੋਂ ਬਾਹਰ ਲੁਕ ਲੁਕ ਕੇ ਰਹਿਣ ਲਈ ਮਜਬੂਰ ਕਰ ਦਿੱਤੇ ਸੀ ਤੇ ਕਈ ਸਜ ਵਿਆਹੀਆਂ ਵੀ ਆਪਣੇ ਨਵੇਂ ਵਿਆਹੇ ਨਾਲ ਆਪਣੇ ਪਿਆਰ ਦੇ ਚਾਅ ਵੀ ਪੂਰੇ ਨਹੀਂ ਕਰ ਸਕੀਆਂ, ਪਰ ਉਹ ਵਾਹਣਾਂ ਦੇ ਵਿੱਚ ਰਾਤਾਂ ਲੁਕ ਲੁਕ ਕੇ ਲੰਘਾਉਣ ਲਈ ਮਜਬੂਰ ਹੋ ਗਏ ਸੀ। ਬਸ ਇੱਕ ਕੋਸ਼ਿਸ਼ ਹੈ ਕਿਸੇ ਮੁਟਿਆਰ ਦੇ ਦਿਲ ਦੇ ਹਾਲ ਨੂੰ ਲਿਖਣ ਦੀ ਤੇ ਕਿਸੇ ਮਾਂ ਦੀ ਆਪਣੇ 6 ਫੁੱਟ ਦੇ ਗੱਭਰੂ ਪੁੱਤ ਦੀ ਲਾਸ਼ ਤੇ ਵਿਲਕਦੀ ਦੀ। ਕਹਾਣੀ ਤੁਹਾਡੇ ਸਭ ਦੇ ਸਨਮੁਖ ਕਰਨ ਦੀ, ਜੋ ਸਾਡੇ ਆਸ-ਪਾਸ ਦੇ ਸਮਾਜ 'ਚ ਵੇਖਿਆ ਤੇ ਸੁਣੀਆਂ ਹੋਈਆਂ ਨੇ। ਆਸ ਕਰਦੀ ਹਾਂ ਕਿ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਓਨਾ ਹੀ ਪਿਆਰ ਦਿਓਗੇ ਤੇ ਜਿੱਥੇ ਕਿਤੇ ਕੁਝ ਗਲਤ ਲੱਗੇ ਤਾਂ ਰਾਹ ਦਸੇਰੇ ਜ਼ਰੂਰ ਬਣੋਗੇ, ਗਲਤੀ ਸੁਧਾਰੀ ਜਾ ਸਕੇ। ਮੁੱਖ ਪਾਤਰ ਸਰਬੀ, ਸਰਬੀ ਦਾ ਪਤੀ ਕੁਲਦੀਪ ਸਿੰਘ, ਦੀਪਾ, ਸਰਬੀ ਦਾ ਪੁੱਤ ਪ੍ਰਤਾਪ। ਬਾਕੀ ਕਿਰਦਾਰ ਕਹਾਣੀ ਨਾਲ ਨਾਲੋਂ ਨਾਲ ਆਉਂਦੇ ਰਹਿਣਗੇ। ਸਰਬੀ ਤੇ ਦੀਪੇ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਅੱਜ ਸਰਬੀ ਨੂੰ ਉਸ ਦੇ ਘਰ ਵਾਲੇ ਦੀਪੇ ਨੇ ਪੇਕਿਆਂ ਤੋਂ ਲੈ ਕੇ ਜਾਣਾ ਸੀ। ਉਸੇ ਦੀ ਉਡੀਕ ਵਿੱਚ ਸਰਬੀ ਦੀਆਂ ਭੈਣਾਂ ਤੇ ਮਾਂ-ਬਾਪ, ਭਰਾ ਸਭ ਕੁਝ ਖਾਣ ਪੀਣ ਲਈ ਖਾਸ ਖਾਣੇ ਬਣਾਉਣ ਲੱਗੇ ਪਏ ਸੀ। ਬਾਪੂ, ਮੈਂ ਤਾਂ ਆਹਨਾ ਕਿ ਅੱਜ ਦੀਪ ਭਾਜੀ ਨੂੰ ਰੱਖ ਹੀ ਲਈਏ, ਕੱਲ੍ਹ ਨੂੰ ਭੈਣ ਜੀ ਤੇ ਭਾਜੀ ਚਲੇ ਜਾਣਗੇ। ਸਿਕੰਦਰ, ਸਰਬੀ ਦੇ ਭਰਾ ਨੇ ਆਪਣੇ ਬਾਪੂ ਦਿਆਲ ਨੂੰ ਕਿਹਾ। ਲੈ ਪੁੱਤ, ਮਰਜ਼ੀ ਐ, ਜਿਵੇਂ ਤੁਸੀਂ ਆਖੋ, ਜੇ ਮੰਨ ਜਾਵੇ ਤਾਂ ਰੱਖ ਲਈਓ ਤੇ ਮੁਰਗਾ ਵੀ ਰਿੰਨ੍ਹ ਛੱਡੀਂ, ਪ੍ਰਾਹੁਣੇ ਦੀ ਭਰਪੂਰ ਸੇਵਾ ਕਰੀਂ, ਅਕਸਰ ਨੂੰ ਇਹ ਵੱਡਾ ਜਮਾਈ ਐ। ਬਾਪੂ ਇੰਨਾ ਆਖ ਖੇਤ ਗੇੜਾ ਮਾਰਨ ਲਈ ਚੱਲ ਜਾਂਦਾ ਹੈ ਤੇ ਸਿਕੰਦਰ ਨਾਲ ਲੱਗਦੇ ਛੋਟੇ ਜਿਹੇ ਸ਼ਹਿਰਨੁਮਾ ਕਸਬੇ, ਜੋ ਕਿ ਹੁਣ ਪੂਰੀ ਤਰ੍ਹਾਂ ਸ਼ਹਿਰ ਬਣ ਚੁੱਕਾ ਹੈ ਤੇ ਪਹਿਲਾਂ ਟਾਵੇਂ-ਟਾਵੇਂ ਹੀ ਦੁਕਾਨ ਹੋਇਆ ਕਰਦੀ ਸੀ, ਇੱਕ ਮੁਰਗਾ ਬਣਵਾ ਲਿਆਇਆ ਤੇ ਨਾਲ ਹੀ ਆਉਂਦੇ ਹੋਏ ਠੇਕੇ ਤੋਂ ਇੱਕ ਅਧੀਆ ਸੌਫੀਆਂ ਦਾ ਵੀ ਲਿਆਇਆ। ਆ ਕੇ ਸਿਕੰਦਰ ਨੇ ਚੰਗੀ ਤਰ੍ਹਾਂ ਮੀਟ ਸਾਫ਼ ਕੀਤਾ ਤੇ ਚੁੱਲ੍ਹੇ ਤੇ ਪਤੀਲੀ ਧਰ ਕੇ ਤੜਕਾ ਲਾਉਣ ਲੱਗ ਪਿਆ ਕਿ ਜਦ ਨੂੰ ਬੂਹਾ ਖੜਕਦਾ ਹੈ ਤੇ ਬੂਹੇ ਤੇ ਖੜਕਦੇ ਹੀ ਸਿਕੰਦਰ ਉੱਠ ਕੇ ਅਗਾਂਹ ਹੁੰਦਾ ਹੈ ਤਾਂ ਉਸਦਾ ਭਣੋਈਆ ਕੁਲਦੀਪ ਸਿੰਘ ਆ ਗਿਆ ਸੀ ਅਤੇ ਭਾਜੀ ਨੂੰ ਫਤਿਹ ਬੁਲਾ ਕੇ ਸਿਕੰਦਰ ਸਾਈਕਲ ਫੜ ਕੇ ਅੰਦਰ ਬਰਾਂਡੇ 'ਚ ਲਗਾ ਦਿੰਦਾ ਹੈ।
ਮੰਜਾ ਤਾਂ ਆਪਣੇ ਭਣੋਈਏ ਦੇ ਆਉਣ ਤੋਂ ਪਹਿਲਾਂ ਹੀ ਉਸਨੇ ਵਿਛਾ ਦਿੱਤਾ ਸੀ। ਸਰਬੀ ਭੈਣ ਦੇ ਹੱਥੀਂ ਕੱਢੀ ਹੋਈ ਫੁੱਲਾਂ ਨਾਲ ਤੇ ਜਾਲ ਵਾਲੀ ਚਾਦਰ। ਭਾਜੀ ਦੇ ਬੈਠਣ ਤੇ ਸਿਕੰਦਰ ਆਪਣੀ ਬੇਬੇ ਨੂੰ ਸਵਾਤ ਦੇ ਵਿੱਚ ਜਾ ਕੇ ਸੁਨੇਹਾ ਦਿੰਦਾ ਹੈ ਕਿ ਪਾਣੀ ਧਾਣੀ ਲੈ ਕੇ ਆਓ, ਭਾਜੀ ਨੂੰ ਬੈਠਕ 'ਚ ਮੈਂ ਬਿਠਾ ਕੇ ਆਇਆ। ਆਪ ਵਾਪਸ ਆ ਇੱਕ ਵਾਰ ਮੀਟ ਵਿੱਚ ਕੜਛੀ ਮਾਰ ਕੇ ਵੇਖ ਜਾਂਦਾ ਹੈ ਤੇ ਆਪਣੇ ਭਾਜੀ ਕੋਲ ਜਾ ਕੇ ਬੈਠ ਜਾਂਦਾ ਹੈ। ਘਰ ਸਭ ਚੰਗੇ ਸੀ ਜੀ, ਮਾਸੀ ਮਾਸੜ ਹੋਰੀਂ ਸਾਰੇ ਠੀਕ ਸੀ? ਹਾਂ, ਸਭ ਭਲੇ ਚੰਗੇ ਸੀ। ਤੂੰ ਦੱਸ, ਕੀ ਚੁੱਲ੍ਹੇ ਤੇ ਧਰ ਛੱਡਿਆ? ਇੱਥੇ ਤੱਕ ਖੁਸ਼ਬੂਆਂ ਆ ਰਹੀਆਂ ਨੇ। ਦੀਪੇ ਨੇ ਹੱਸਦੇ ਹੋਏ ਨੇ ਆਖਿਆ, ਹਾਂਜੀ, ਬੇਬੇ ਤੇ ਭੈਣਾਂ ਨੇ ਰਲ ਮਿਲ ਕੇ ਤੁਹਾਡੀ ਸੇਵਾ ਲਈ ਖਾਣ ਪੀਣ ਦੇ ਲਈ ਕਈ ਪਕਵਾਨ ਬਣਾਏ ਨੇ ਤੇ ਮੈਂ ਸੋਚਿਆ ਮੈਂ ਮੀਟ ਬਣਾ ਲਵਾਂ। ਸਿਕੰਦਰ ਦੀ ਗੱਲ ਸੁਣ ਕੇ ਦੀਪਾ ਉੱਚੀ ਦੇਣੇ ਹੱਸਣ ਲੱਗ ਪਿਆ। ਜਦ ਨੂੰ ਸਰਬੀ ਦੀ ਸਭ ਤੋਂ ਛੋਟੀ ਭੈਣ ਮੁੱਖੋ, ਜੋ ਕਿ ਮੁਖਤਿਆਰ ਕੌਰ ਸੀ, 8ਵੀਂ ਵਿੱਚ ਪੜ੍ਹਦੀ ਸੀ, ਆਪਣੇ ਜੀਜੇ ਨੂੰ ਪਾਣੀ ਦੇਣ ਵਾਸਤੇ ਆਉਂਦੀ ਹੈ ਤੇ ਫਤਿਹ ਬੁਲਾਉਂਦੀ ਹੈ ਤੇ ਪਾਣੀ ਦਾ ਗਲਾਸ ਫੜ ਕੇ ਦੀਪਾ ਮੁੱਖੋ ਨੂੰ ਗਲਾਸ ਫੜਾਉਂਦੇ ਹੋਏ ਤੇ ਮਜ਼ਾਕ ਚ ਆਖਦਾ ਹੈ, ਅੱਜ ਨਹੀਂ ਜੀ, ਉਂਝ ਹੀ ਘੂਰਨਾ। ਹਾਏ, ਕਿਵੇਂ, ਮੈਂ ਕਦ ਘੂਰਿਆ? ਮੁੱਖੋ ਡਰਦੀ ਹੋਈ ਆਖਦੀ ਹੈ, ਲੈ ਐਨੀ ਛੇਤੀ ਭੁੱਲ ਵੀ ਗਈ ਉਸ ਦਿਨ ਨੂੰ। ਦੀਪਾ ਵੀ ਉਸਦੇ ਡਰ ਨੂੰ ਹੋਰ ਡਰਾਉਂਦੇ ਹੋਏ ਆਖਦਾ ਹੈ, ਕਿਹੜੇ ਦਿਨ ਨੂੰ? ਮੈਨੂੰ ਤਾਂ ਯਾਦ ਨਹੀਂ ਹੁਣ, ਤੁਸੀਂ ਦੱਸੋ। ਜਿਸ ਦਿਨ ਮੇਰਾ ਤੇ ਸਰਬੀ ਦਾ ਵਿਆਹ ਹੋਇਆ ਸੀ, ਉਸ ਦਿਨ। ਲੈ, ਮੈਂ ਕੀ ਕੀਤਾ? ਹੁਣ ਛੇਤੀ ਦੱਸੋ, ਹੋਰ ਨਾ ਡਰਾਓ। ਕਮਲੀਏ, ਕੁਝ ਨਹੀਂ ਕੀਤਾ, ਭਾਜੀ ਤੇ ਤੈਨੂੰ ਛੇੜਦੇ ਪਏ ਨੇ। ਸਿਕੰਦਰ ਮੁੱਖੋ ਦਾ ਡਰ ਦੂਰ ਕਰਨ ਲਈ ਯਤਨ ਕਰਦਾ ਹੈ। ਲੈ, ਇਹ ਤੇ ਮੇਰੀ ਭੈਣ ਹੈ, ਮੈਂ ਕਿਉਂ ਛੇੜਦਾ ਇਸ ਨੂੰ? ਦੀਪੇ ਦੇ ਆਖਣ ਤੇ ਸਿਕੰਦਰ ਕਹਿਣ ਲੱਗਾ, ਮੇਰਾ ਉਹ ਮਤਲਬ ਨਹੀਂ ਭਾਜੀ। ਹਾਂ, ਮੈਂ ਸਮਝ ਗਿਆ, ਪਰ ਮੈਂ ਕੀ ਕੀਤਾ ਸੀ ਇਹ ਤਾਂ ਦੱਸੋ। ਕੁਝ ਨਹੀਂ ਕੀਤਾ ਸੀ ਤੂੰ ਤਾਂ। ਤੂੰ ਗਲਾਸ ਰੱਖ ਆ ਤੇ ਚਾਹ ਧਰ ਜਾ ਕੇ, ਸਿਕੰਦਰ ਨੇ ਆਖਿਆ, ਜਦ ਤੱਕ ਬੇਬੇ ਵੀ ਆ ਗਈ। ਬੇਬੇ ਨੂੰ ਵੇਖਦੇ ਦੀਪਾ ਉੱਠ ਖੜ੍ਹਾ ਹੋਇਆ ਤੇ ਪੈਰੀਂ ਹੱਥ ਲਾਉਣ ਲੱਗਾ। ਮਾਂ ਸਦਕੇ ਮੇਰਾ ਜਿਉਣ ਜੋਗਾ ਪੁੱਤ, ਲੰਮੀਆਂ ਉਮਰਾਂ ਕਰੇ, ਜਵਾਨੀਆਂ ਮਾਣੇ। ਸਿਰ ਪਲੋਸਦੇ ਹੋਏ ਬੇਬੇ ਨੇ ਅਸੀਸਾਂ ਦਾ ਮੀਂਹ ਬਰਸਾ ਦਿੱਤਾ।
ਬੇਬੇ ਦੇ ਪਿੱਛੇ ਹੀ ਨਾਮੋ, ਜੋ ਕਿ ਗੁਰਨਾਮ ਕੌਰ, ਤੇ ਪੀਤੋ, ਪ੍ਰੀਤਮ ਕੌਰ ਨੇ ਵੀ ਆਣ ਫਤਿਹ ਬੁਲਾਈ ਤੇ ਆਪਣੇ ਭਾਜੀ ਤੋਂ ਸੰਗਦੀਆਂ ਹੋਈਆਂ ਦੋਨੇ ਜਣੀਆਂ ਆਪਣੀਆਂ ਚੁੰਨੀਆਂ ਨੂੰ ਦੰਦਾਂ 'ਚ ਲੈ ਕੇ ਹੱਸਦੀਆਂ ਹੋਈਆਂ ਬਾਹਰ ਚਲੀਆਂ ਗਈਆਂ। ਪਰ ਦੀਪੇ ਦੀਆਂ ਨਜ਼ਰਾਂ ਤਾਂ ਸਰਬੀ ਨੂੰ ਲੱਭ ਰਹੀਆਂ ਸੀ। ਪਰ ਦੀਪ ਦੀਆਂ ਅੱਖਾਂ ਤਾਂ ਸਰਬੀ ਨੂੰ ਲੱਭ ਰਹੀਆਂ ਸੀ। ਸ਼ਾਇਦ ਆਪਣੇ ਮਾਂ, ਭੈਣ ਤੇ ਭਰਾ ਦੇ ਸਾਹਮਣੇ ਉਹ ਦੀਪ ਨੂੰ ਬੁਲਾਉਣ ਤੋਂ ਸੰਗਦੀ ਸੀ, ਇਸੇ ਲਈ ਹੀ ਉਹ ਨਾ ਆਈ। ਬਾਪੂ ਵੀ ਖੇਤ ਤੋਂ ਵਾਪਸ ਆ ਗਿਆ। ਸਭ ਨੇ ਚਾਹ ਨਾਲ ਬੇਬੇ ਦੀਆਂ ਬਣਾਈਆਂ ਕਚੌਰੀਆਂ ਤੇ ਪਕੌੜੇ ਖਾ ਲਏ ਕਿ ਬੇਬੇ ਨੇ ਦੁਬਾਰਾ ਗਰਮ-ਗਰਮ ਕਚੌਰੀਆਂ ਹੋਰ ਦੇ ਕੇ ਆਉਣ ਲਈ ਮੁੱਖੋ ਨੂੰ ਕਿਹਾ, "ਲੈ, ਮੈਨੂੰ ਤਾਂ ਸੰਗ ਲੱਗਦੀ ਐ। ਪਹਿਲਾਂ ਹੀ ਭਾਜੀ ਕਹਿੰਦੇ ਸੀ ਮੈਂ ਘੂਰਦੀ ਆਂ, ਆਪੇ ਫੜਾ ਆਓ।" ਬੇਬੇ ਨੇ ਨਾਮੋ ਤੇ ਪੀਤੋ ਨੂੰ ਆਖਿਆ, ਪਰ ਉਹ ਵੀ ਆਖਣ ਲੱਗੀਆਂ, "ਸਾਨੂੰ ਤਾਂ ਸੰਗ ਲੱਗਦੀ ਐ।" ਤੇ ਬੋਲੀਆਂ, "ਸਰਬੀ ਫੜਾ ਆਵੇ।" ਪਰ ਸਰਬੀ ਤਾਂ ਅਜੇ ਤੱਕ ਸ਼ਰਮ ਦੀ ਮਾਰੀ ਮਿਲ ਕੇ ਵੀ ਨਹੀਂ ਸੀ ਆਈ। ਹਾਰ ਕੇ ਬੇਬੇ ਦੇ ਕਹੇ ਸਰਬੀ ਨੂੰ ਜਾਣਾ ਪਿਆ। ਇੱਕ ਹੱਥ ਨਾਲ ਚੁੰਨੀ ਨੂੰ ਨੱਕ ਤੱਕ ਕਰਕੇ ਚਿਹਰੇ ਲੁਕੋ ਕੇ ਅੰਦਰ ਗਈ ਤੇ ਫਤਿਹ ਬੁਲਾ ਕੇ ਗਰਮ-ਗਰਮ ਕਚੌਰੀਆਂ ਰੱਖ ਕੇ ਹਵਾ ਦੀ ਤਰ੍ਹਾਂ ਬਾਹਰ ਆ ਗਈ। ਬੇਬੇ ਨੇ ਵੇਖਦੇ ਹੀ ਕਿਹਾ, "ਲੈ ਪੋਟ, ਕਿਵੇਂ ਕਰਦੀ ਐ? ਸੁੱਖ ਨਾਲ 2 ਮਹੀਨੇ ਹੋਣ ਨੂੰ ਆਏ ਨੇ ਤੇਰੇ ਵਿਆਹ ਨੂੰ, ਹਜੇ ਵੀ ਇੰਨੀ ਸੰਗ?" "ਲੈ ਬੇਬੇ, ਬਾਪੂ ਤੇ ਵੀਰ ਤਾਂ ਕੋਲ ਬੈਠੇ ਨੇ, ਐਵੇਂ ਕਿਵੇਂ?" "ਅੱਛਾ, ਐਂ ਦੱਸ, ਤੂੰ ਵੀ ਬਾਪੂ ਨੂੰ ਵੇਖ ਕੇ ਸੰਗ ਜਾਂਦੀ ਸੈਂ?" "ਤੇ ਹੋਰ ਕੀ, ਨਾ ਸੰਗ ਤਾਂ ਮੁਟਿਆਰ ਦਾ ਗਹਿਣਾ ਸੰਗ ਹੁੰਦੀ ਐ।" ਹਾਸਾ ਠੱਠਾ ਹੁੰਦਾ ਰਿਹਾ। ਰਾਤ ਵੇਲੇ ਸਿਕੰਦਰ ਨੇ ਆਪਣਾ ਮੰਜਾ ਜਾ ਕੋਠੇ ਤੇ ਚਾੜ੍ਹਿਆ। ਇਹ ਦੇਖ ਦੀਪਾ ਵੀ ਉਹਦੇ ਨਾਲ ਹੀ ਕੋਠੇ ਤੇ ਚਲਾ ਗਿਆ। ਸਿਕੰਦਰ ਆਪਣਾ ਬਿਸਤਰਾ ਠੀਕ ਕਰਕੇ ਆਪਣੇ ਸਿਰਹਾਣੇ ਥੱਲੇ ਪੱਖੀ ਝੱਲਣ ਲੱਗ ਪਿਆ। ਜਦ ਤੱਕ ਉਸਦੀ ਨਜ਼ਰ ਪਿੱਛੇ ਖੜ੍ਹੇ ਦੀਪੇ ਤੇ ਪਈ ਤਾਂ ਉਸਨੇ ਆਖਿਆ, "ਤੁਸਾਂ ਹੇਠ ਹੀ ਪੈ ਜਾਣਾ ਸੀ, ਮੈਂ ਤਾਂ ਪੱਖੇ ਦਾ ਪ੍ਰਬੰਧ ਕਰ ਆਇਆ ਸਾਂ।" "ਨਾ ਨਾ, ਲੋੜ ਨਹੀਂ, ਪਿੰਡ ਵੀ ਤਾਂ ਕੋਠਿਆਂ ਤੇ ਹੀ ਮੰਜੇ ਡਾਹੀਦੇ ਐ ਗਰਮੀਆਂ 'ਚ।" ਜੀ ਜੀ ਆਖਦਾ ਹੋਇਆ ਸਿਕੰਦਰ ਆਪ ਪਾਸੇ ਹਟ ਗਿਆ ਤੇ ਦੀਪੇ ਨੂੰ ਮੰਜੇ ਤੇ ਬੈਠਣ ਲਈ ਕਿਹਾ। ਦੋਨੋਂ ਜੀਜਾ ਸਾਲਾ ਕਾਫ਼ੀ ਦੇਰ ਗੱਲਾਂ ਕਰਦੇ ਰਹੇ। ਸਿਕੰਦਰ ਨੇ ਕਾਫ਼ੀ ਪੀ ਰੱਖੀ ਸੀ, ਪਰ ਦੀਪੇ ਨੇ ਤਾਂ ਮਸਾਂ ਹੀ ਇੱਕ ਪੈੱਗ ਲਾਇਆ ਸੀ। ਦੋਨੇ ਬੈਠੇ ਰਹੇ ਤੇ ਅਚਾਨਕ ਦੀਪੇ ਨੇ ਸਿਕੰਦਰ ਨੂੰ ਕਿਹਾ, "ਇੰਜ ਕਰੀਂ ਸਿਕੰਦਰਾ, ਸਵੇਰੇ ਤੂੰ ਤੇਰੀ ਭੈਣ ਨੂੰ ਪਿੰਡ ਛੱਡ ਆਈਂ। ਮੈਂ ਲਾਗੇ ਦੇ ਪਿੰਡ ਜ਼ਰੂਰੀ ਕੰਮ ਜਾਣਾ ਹੈ। ਮੈਂ ਉੱਥੇ ਲੇਟ ਵੀ ਹੋ ਸਕਦਾਂ। ਸਵਖਤੇ ਹੀ ਨਿਕਲ ਜਾਣਾ ਹੈ।" "ਠੀਕ ਹੈ, ਹੁਣ ਸੌਂ ਜਾ, ਮੈਂ ਵੀ ਹੇਠਾਂ ਜਾ ਰਿਹਾਂ।" ਦੀਪਾ ਥੱਲੇ ਆ ਕੇ ਆਪਣੇ ਕਮਰੇ 'ਚ ਸੌਂ ਗਿਆ।
ਆਸ-ਪਾਸ 'ਚ ਕਾਲੀ ਤੇ ਸੁੰਨੀ ਰਾਤ ਵੀ ਜਿਵੇਂ ਚੁੱਪਚਾਪ ਸਭ ਕੁਝ ਤਾੜ ਰਹੀ ਸੀ। ਸਵੇਰ ਹੋਈ, ਜਦ ਗੁਰੂ ਘਰ ਤੋਂ ਗ੍ਰੰਥੀ ਨੇ ਪਾਠ ਕਰਨ ਦੀ ਆਵਾਜ਼ ਆਈ ਤਾਂ ਬੇਬੇ ਨੇ ਉੱਠ ਕੇ ਨਹਾ ਕੇ ਚੁੱਲ੍ਹੇ ਚਾਹ ਧਰ ਲਈ। ਬਾਪੂ ਵੀ ਉੱਠ ਕੇ ਗੁਰੂ ਘਰ ਚਲਾ ਗਿਆ। ਜਦ ਤੱਕ ਥੋੜ੍ਹਾ ਮੂੰਹ ਹਨੇਰਾ ਸੀ ਤਾਂ ਸਿਕੰਦਰ ਆਪਣਾ ਮੰਜਾ ਬਿਸਤਰਾ ਲੈ ਕੇ ਕੋਠੇ ਤੋਂ ਥੱਲੇ ਉਤਰ ਆਇਆ। ਜਦ ਚਾਹ ਲੈ ਕੇ ਦੀਪੇ ਦੇ ਕਮਰੇ 'ਚ ਗਿਆ ਤਾਂ ਉਹ ਉੱਥੇ ਨਹੀਂ ਸੀ। ਬਰਾਂਡੇ 'ਚ ਨਜ਼ਰ ਘੁਮਾਈ ਤਾਂ ਸਾਈਕਲ ਵੀ ਨਹੀਂ ਸੀ। ਫਿਰ ਸਿਕੰਦਰ ਨੂੰ ਯਾਦ ਆਇਆ ਕਿ ਉਹਨਾਂ ਨੇ ਤਾਂ ਜਾਣਾ ਸੀ। ਦੀਪੇ ਦੇ ਕਹੇ ਸਿਕੰਦਰ ਆਪਣੀ ਭੈਣ ਸਰਬੀ ਨੂੰ ਪਿੰਡ ਛੱਡ ਆਇਆ। ਸ਼ਾਮਾਂ ਨੂੰ ਦੀਪਾ ਵੀ ਘਰ ਆ ਗਿਆ। ਸਰਬੀ ਨੇ ਬੜਾ ਹੀ ਜਾਣਨਾ ਚਾਹਿਆ ਕਿ ਉਹ ਸਵਖਤੇ ਹੀ ਕਿੱਥੇ ਨਿਕਲ ਗਏ ਸੀ, ਪਰ ਉਹਨੇ ਟਾਲ ਦਿੱਤਾ ਕਿ ਉਹ ਆਪਣੇ ਕਿਸੇ ਦੋਸਤ ਦੇ ਘਰ ਕੋਈ ਬਿਮਾਰ ਸੀ, ਉਸ ਦਾ ਪਤਾ ਲੈਣ ਗਿਆ ਸੀ। ਸਮਾਂ ਲੰਘਦਾ ਗਿਆ। ਦੀਪੇ ਤੇ ਸਰਬੀ ਨੇ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਪ੍ਰਤਾਪ ਰੱਖਿਆ ਸੀ। ਜਦ ਪ੍ਰਤਾਪ 2 ਕੁ ਮਹੀਨੇ ਦਾ ਸੀ ਤਾਂ 84 ਦੇ ਹਮਲੇ ਤੋਂ ਬਾਅਦ ਚੱਲੀ ਲਹਿਰ ਦੇ ਕਾਰਨ ਆਮ ਹੀ ਪਿੰਡਾਂ ਵਿੱਚ ਪੁਲਿਸ ਛਾਪੇ ਮਾਰਨ ਆ ਜਾਇਆ ਕਰਦੀ ਸੀ। ਦੀਪੇ ਦੇ ਨਾਲ ਦੋ ਦੋਸਤ ਪੁਲਿਸ ਦੇ ਹੱਥੀਂ ਚੜ੍ਹ ਗਏ ਤੇ ਇੱਕ ਪਿੰਡ ਦੇ ਨਾਲ ਦੇ ਘਰ ਤੋਂ ਮੁੰਡੇ ਦੀ ਲਾਸ਼, ਜੋ ਖੁਰਦ-ਬੁਰਦ ਕਰ ਦਿੱਤੀ ਗਈ ਸੀ, ਨਹਿਰ ਵਿੱਚੋਂ ਮਿਲੀ ਸੀ। ਉਸ ਦੀ ਪਹਿਚਾਣ ਵੀ ਨਹੀਂ ਸੀ ਆ ਰਹੀ। ਉਹ ਦੀਪੇ ਦਾ ਦੋਸਤ ਚੰਨਣ ਸਿੰਘ ਹੈ, ਜੋ ਕਿ ਉਸ ਦਾ ਜਮਾਤੀ ਸੀ। ਇਕੱਠੇ ਹਰ ਥਾਂ ਜਾਇਆ ਕਰਦੇ ਸਨ। ਇੰਜ ਹੀ ਇੱਕ ਦਿਨ ਕਿਸੇ ਦੀ ਇੱਕ ਕੀਤੀ ਮੁਖਬਰੀ ਕਰਕੇ ਦੀਪੇ ਦੇ ਘਰ ਵੀ ਪੁਲਿਸ ਨੇ ਛਾਪਾ ਮਾਰਿਆ, ਪਰ ਘਰ ਦੇ ਪਿੱਛੇ ਬਣੇ ਗੇਟ ਤੋਂ ਭੱਜਣ ਵਿੱਚ ਦੀਪਾ ਕਾਮਯਾਬ ਹੋ ਗਿਆ। ਜਦ ਤੱਕ ਪੁਲਿਸ ਉਸ ਤੱਕ ਪਹੁੰਚਦੀ, ਉਹ ਰਾਤ ਦੇ ਹਨੇਰੇ ਵਿੱਚ ਪਿੰਡ ਦੀਆਂ ਗਲੀਆਂ 'ਚ ਕਿਧਰੇ ਗੁੰਮ ਹੋ ਚੁੱਕਾ ਸੀ। ਦੀਪੇ ਦੇ ਘਰ ਵਿੱਚ ਆਮ ਹੀ ਪੁਲਿਸ ਦਾ ਗੇੜਾ ਲੱਗਣ ਲੱਗ ਪਿਆ ਸੀ। ਬਹੁਤਾ ਸਮਾਂ ਹੁਣ ਦੀਪਾ ਘਰੋਂ ਬਾਹਰ ਹੀ ਰਹਿੰਦਾ। ਜੇ ਕਿਧਰੇ ਉਹਦੇ ਆਸ-ਪਾਸ 'ਚ ਫਿਰਦੇ ਦੀ ਕੋਈ ਖ਼ਬਰ ਆਉਂਦੀ ਤਾਂ ਝੱਟ ਪੁਲਿਸ ਛਾਪੇਮਾਰੀ ਕਰਨ ਲੱਗ ਜਾਂਦੀ ਤੇ ਫਿਰ ਉਹ ਘਰੋਂ ਭੱਜਣ 'ਚ ਕਾਮਯਾਬ ਹੋ ਜਾਂਦਾ। ਇਹੀ ਉਹ ਸਮਾਂ ਹੁੰਦਾ ਸੀ ਜਦ ਸਰਬੀ ਨੂੰ ਵੀ ਆਪਣੇ ਪੁੱਤਰ ਪ੍ਰਤਾਪ ਦੇ ਨਾਲ ਕਈ ਵਾਰ ਆਪਣੀਆਂ ਅਲੱਗ-ਅਲੱਗ ਰਿਸ਼ਤੇਦਾਰੀਆਂ ਵਿੱਚ ਲੁਕਣਾ ਪੈਂਦਾ ਸੀ। ਇਹੀ ਉਹ ਸਮਾਂ ਜਦ ਦੀਪੇ ਦੀ ਕੋਈ ਖ਼ਬਰ ਨਹੀਂ ਸੀ ਹੁੰਦੀ, ਕਿੱਥੇ ਉਹ ਹੁੰਦਾ ਹੈ ਤੇ ਕਿੱਥੇ ਨਹੀਂ, ਕਿੱਥੇ ਉਸ ਨੂੰ ਉਹਦੀ ਆਪਣੀ ਪਤਨੀ ਨੇ ਕਦ ਕੋਈ ਚਿੱਠੀ ਲਿਖ ਕੇ ਆਪਣੇ ਦਿਲ ਦਾ ਹਾਲ ਸੁਣਾਉਣਾ ਹੁੰਦਾ ਸੀ। ਨਾ ਸਰਬੀ ਵਿਆਹੀ ਸੀ, ਨਾ ਸਰਬੀ ਕੁਆਰੀ ਸੀ, ਨਾ ਸਰਬੀ ਕੋਈ ਵਿਧਵਾ ਸੀ। ਬਸ ਇੱਕ ਲੰਮੇਰੀ ਉਡੀਕ 'ਚ ਉਹ ਜੀ ਰਹੀ ਸੀ। ਪਤਾ ਨਹੀਂ ਉਹ ਜਾਂ ਕੋਈ ਹੋਰ ਵੀ ਐਵੇਂ ਹੀ ਇੰਤਜ਼ਾਰ ਕਰਦੀਆਂ ਆਪ ਬੁੱਢੀਆਂ ਹੋ ਗਈਆਂ ਤੇ ਧੀਆਂ ਪੁੱਤਰ ਜਵਾਨ, ਪਰ ਆਪਣੇ ਜੀਵਨ ਸਾਥੀ ਦੀ ਕੋਈ ਉੱਗ ਸੁੱਗ ਨਹੀਂ ਸੀ। ਫਿਰ ਇੱਕ ਦਿਨ ਨਾ ਸਰਬੀ ਵਿਆਹੀ ਸੀ, ਨਾ ਸਰਬੀ ਕੁਆਰੀ ਸੀ, ਨਾ ਸਰਬੀ ਕੋਈ ਵਿਧਵਾ ਸੀ। ਬਸ ਇੱਕ ਲੰਮੇਰੀ ਉਡੀਕ 'ਚ ਉਹ ਜੀ ਰਹੀ ਸੀ। ਪਤਾ ਨਹੀਂ ਉਹ ਤੇ ਉਹਦੇ ਵਰਗੀਆਂ ਹੋਰ ਵੀ ਐਵੇਂ ਹੀ ਇੰਤਜ਼ਾਰ ਕਰਦੀਆਂ ਆਪ ਬੁੱਢੀਆਂ ਹੋ ਗਈਆਂ ਤੇ ਧੀਆਂ ਪੁੱਤਰ ਜਵਾਨ, ਪਰ ਆਪਣੇ ਜੀਵਨ ਸਾਥੀ ਦੀ ਕੋਈ ਉੱਗ ਸੁੱਗ ਨਹੀਂ ਸੀ। ਨਿੱਤ ਦਿਨ ਆਉਂਦੀਆਂ ਮੌਤ ਦੀਆਂ ਖ਼ਬਰਾਂ ਨਾਲ ਹਰ ਅੱਖ ਰੋਇਆ ਕਰਦੀ ਸੀ, ਪਰ ਦੀਪੇ ਦੀ ਕੋਈ ਖ਼ਬਰ ਨਹੀਂ ਸੀ। ਸਰਬੀ ਦਾ ਇੰਤਜ਼ਾਰ ਲੰਮਾ ਹੁੰਦਾ ਜਾ ਰਿਹਾ ਸੀ ਤੇ ਪ੍ਰਤਾਪ ਇੱਕ ਦਿਨ ਇੱਕ ਦੇ ਜਾਣ ਨਾਲ ਜ਼ਿੰਦਗੀ ਤਾਂ ਰੁਕੀ ਨਹੀਂ ਸੀ, ਪਰ ਆਪਣੀ ਚਾਲ ਚੱਲਦੀ ਜਾ ਰਹੀ ਸੀ। ਜਦ ਤੁਹਾਡਾ ਪਿਆਰ ਤੁਹਾਡੇ ਨਾਲ ਹੁੰਦਾ ਹੈ ਤਾਂ ਕੋਈ ਪਰਵਾਹ ਨਹੀਂ ਹੁੰਦੀ, ਕੋਈ ਫਿਕਰ ਨਹੀਂ ਹੁੰਦਾ, ਬਸ ਉਸ ਦਾ ਸਾਥ ਹੀ ਕਾਫੀ ਹੁੰਦਾ ਹੈ ਜ਼ਿੰਦਗੀ ਦੇ ਹਰ ਦਿਨ, ਹਰ ਮਹੀਨੇ ਤੇ ਹਰ ਸਾਲ ਨੂੰ ਖੁਸ਼ਨੁਮਾ ਬਣਾਉਣ ਲਈ। ਪਰ ਜਦ ਉਹੀ ਪਿਆਰਾ ਤੁਹਾਡਾ ਸਾਥ ਛੱਡ ਦਿੰਦਾ ਹੈ, ਫਿਰ ਵੀ ਕਿਹੜਾ ਜ਼ਿੰਦਗੀ ਰੁਕਦੀ ਹੈ, ਨਿਰੰਤਰ ਚੱਲਦੀ ਰਹਿੰਦੀ ਹੈ ਬਸ। ਜੀਣਾ ਆ ਜਾਂਦਾ ਹੈ ਉਸ ਇੱਕ ਸ਼ਖਸ ਬਿਨਾਂ। ਦੁਨੀਆ ਲਈ ਭਾਵੇਂ ਉਹ ਕੁਝ ਵੀ ਸੀ, ਭਲੇ ਹੀ ਮਾੜੇ ਸੀ ਜਾਂ ਚੰਗੇ ਸੀ, ਪਰ ਉਸ ਇੱਕ ਮਾਂ ਲਈ, ਇੱਕ ਪਿਤਾ ਲਈ, ਇੱਕ ਪਤਨੀ ਲਈ ਤੇ ਇੱਕ ਪੁੱਤਰ ਤੇ ਧੀ ਲਈ ਤੇ ਭੈਣ ਭਰਾ ਲਈ ਉਹ ਆਖਰੀ ਸਹਾਰਾ ਸੀ ਜ਼ਿੰਦਗੀ ਜਿਉਣ ਦਾ, ਜਦ ਤੱਕ ਅੱਖਾਂ ਦੇ ਸਾਹਮਣੇ ਵੱਸਦੇ ਸੀ। ਫਿਰ ਇੱਕ ਦਿਨ ਸਰਬੀ ਦੇ ਘਰ ਪਿੰਡ ਦੇ ਸਰਪੰਚ ਦੁਆਰਾ ਸੁਨੇਹਾ ਆਉਂਦਾ ਹੈ ਕਿ ਪੁਲਿਸ ਚੌਂਕੀ ਤੋਂ ਸੁਨੇਹਾ ਘੱਲਿਆ ਗਿਆ ਕਿ ਕੁਝ ਲਾਸ਼ਾਂ ਦੀ ਸ਼ਨਾਖਤ ਕੀਤੀ ਜਾਣੀ ਹੈ। ਹੋ ਸਕਦਾ ਹੈ ਉਹਨਾਂ ਵਿੱਚ ਦੀਪਾ ਵੀ ਹੋਵੇ ਜਾਂ ਰੱਬ ਨੇ ਚਾਹਿਆ ਤਾਂ ਨਾ ਵੀ ਹੋਵੇ। ਸਰਬੀ ਤੇ ਉਸ ਦਾ ਸਹੁਰਾ ਪਰਿਵਾਰ ਉਸ ਦੀ ਸ਼ਨਾਖਤ ਲਈ ਜਾਂਦੇ ਨੇ, ਪਰ ਉਹ ਲਾਸ਼ਾਂ ਨੂੰ ਇੰਨੀ ਬੁਰੀ ਹਾਲਤ ਵਿੱਚ ਦੇਖ ਕੇ ਪਹਿਚਾਣ ਕਰਨੀ ਮੁਸ਼ਕਲ ਸੀ। ਤਾਂ ਅਚਾਨਕ ਸਰਬੀ ਦੀ ਨਜ਼ਰ ਇੱਕ ਲਾਸ਼ ਦੀ ਗਰਦਨ ਤੇ ਬਣੇ ਉਸ ਨਿਸ਼ਾਨ ਤੇ ਪੈਂਦੀ ਹੈ, ਜੋ ਕਿ ਦੀਪਾ ਸਰਬੀ ਨੂੰ ਹੱਸਦੇ ਹੋਏ ਕਿਹਾ ਕਰਦਾ ਸੀ, ਇਹ ਸੱਟਾਂ ਵਾਲੇ ਨਿਸ਼ਾਨ ਤਾਂ ਬੰਦੇ ਦੀ ਸ਼ਾਨ ਨੇ, ਐਵੇਂ ਨਾ ਸੋਚੀ ਜਾਇਆ ਕਰ।
ਉਹ ਨਿਸ਼ਾਨ ਵੇਖਦੇ ਹੀ ਇੰਨੇ ਸਾਲ ਦਾ ਇੱਕ ਦਿਲਾਸਾ ਜੋ ਸਰਬੀ ਆਪਣੇ ਆਪ ਨੂੰ ਦਿੰਦੀ ਸੀ ਕਿ ਸ਼ਾਇਦ ਉਸਦਾ ਕੰਤ ਅਜੇ ਵੀ ਜਿਉਂਦਾ ਹੈ, ਉਹ ਇੱਕ ਦਿਨ ਵਾਪਸ ਆਏਗਾ, ਉਹ ਇੱਕ ਦਿਨ ਆਪਣੇ ਪੁੱਤਰ ਦਾ ਕਾਜ ਰਚਾਏਗਾ, ਉਹ ਸਾਡੇ ਵਿੱਚ ਬੈਠ ਕੇ ਆਪਣੇ ਨਾਲ ਹੋਈਆਂ ਉਹ ਘਟਨਾਵਾਂ ਤੇ ਕਿੱਸੇ ਸੁਣਾਵੇਗਾ। ਅੱਜ ਉਹ ਵਿਸ਼ਵਾਸ ਟੁੱਟ ਚੁੱਕਾ ਸੀ, ਜੋ ਚੀਕਾਂ ਕਦੇ ਆਸ ਗੁਆਂਢ ਦੇ ਘਰਾਂ ਵਿੱਚੋਂ ਸੁਣ ਕੇ ਸਰਬੀ ਦੀ ਧਾਹ ਨਿਕਲ ਜਾਂਦੀ ਸੀ, ਅੱਜ ਉਹ ਉਸ ਦੇ ਘਰ ਵਿੱਚ ਹੀ ਪੈ ਰਹੀਆਂ ਸਨ। ਪਰ ਇੰਨੇ ਸਾਲ ਵੀ ਸਰਬੀ ਤੇ ਉਸਦਾ ਪੁੱਤਰ ਆਪਣੀ ਜ਼ਿੰਦਗੀ ਜੀ ਰਹੇ ਨੇ। ਇੱਕ ਦੀਪੇ ਦੇ ਜਾਣ ਪਿੱਛੋਂ ਉਹਨਾਂ ਦੀ ਜ਼ਿੰਦਗੀ ਦਾ ਉਹ ਲੰਮੇਰਾ ਪੰਥ ਰੁਕਿਆ ਨਹੀਂ, ਨਿਰੰਤਰ ਸਫ਼ਰ ਜਾਰੀ ਹੈ। ਹਰ ਦਿਨ, ਹਰ ਮਹੀਨੇ, ਹਰ ਨਵੇਂ ਸਾਲ ਉਹ ਇੱਕ ਨਵੀਂ ਆਸ ਲੈ ਕੇ ਅੱਗੇ ਵਧਦੀ ਗਈ। ਬਹੁਤ ਕੁਝ ਸੀ ਜੋ ਪਿੱਛੇ ਸੁੱਟ ਚੁੱਕਾ ਸੀ ਤੇ ਬਹੁਤ ਕੁਝ ਨਵਾਂ ਸੀ ਜੋ ਉਹ ਵੇਖਣ ਵਾਲੀ ਸੀ। ਹਾਂ, ਬਸ ਇੱਕ ਯਾਦਾਂ ਨਹੀਂ ਸੀ ਪਿੱਛਾ ਛੱਡਦੀਆਂ, ਜੋ ਉੱਠਦੇ ਬਹਿੰਦੇ ਹਰ ਖੁਸ਼ੀ ਤੇ ਗਮੀ ਦੇ ਸਮੇਂ ਸਰਬੀ ਨੂੰ ਆਣ ਘੇਰਦੀਆਂ ਨੇ। ਨਵੇਂ ਸੁਪਨਿਆਂ ਨਾਲ, ਨਵੇਂ ਰਿਸ਼ਤਿਆਂ ਨਾਲ, ਹਰ ਨਵੇਂ ਦਿਨ ਨਾਲ ਇਹ ਸਫ਼ਰ ਤੈਅ ਹੋ ਜਾਂਦਾ ਹੈ। ਪਰ ਜੋ ਛਾਪ ਇੱਕ ਪੁੱਤਰ ਦੇ ਦਿਲ ਤੇ, ਇੱਕ ਪਤਨੀ ਦੇ ਦਿਲ ਤੇ ਪੈ ਗਈ, ਉਹ ਕਦੇ ਨਹੀਂ ਮਿਟਦੀ। ਸ਼ਾਇਦ ਇੱਕ ਪਤਨੀ ਜਿਸ ਨੇ ਆਪਣੇ ਚਾਅ ਵੀ ਪੂਰੇ ਨਹੀਂ ਸੀ ਕੀਤੇ, ਉਹਦਾ ਦਿਲ ਤੇ ਹਰ ਸਮੇਂ ਕਹਿੰਦਾ ਹੋਣਾ, ਕਿਹੜੇ ਦੇਸ ਗਏ ਉਹ, ਕਿੱਥੇ ਖਤ ਮੈਂ ਪਾਵਾਂ। ਇਹ ਕਹਾਣੀ, ਇਹ ਰਚਨਾ ਬਹੁਤ ਹੀ ਦਿਲ ਨੂੰ ਦੁਖਾਉਣ ਵਾਲੀ ਰਚਨਾ ਹੈ ਜੀ, ਜਿਸ ਨੂੰ ਸੁਖ ਜੀ ਨੇ ਲਿਖਿਆ ਹੈ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਕਮੈਂਟ ਕਰਕੇ ਤੁਸੀਂ ਵੀ ਆਪਣੇ ਤਜਰਬੇ ਜ਼ਰੂਰ ਦੱਸਣਾ ਜੀ।